ਹੋਇਆ ਕੀ ਹੈ ਤੁਹਾਡੇ ਪਿੰਡ ਦੇ ਵਿੱਚ ਅਜਿਹਾ ਵੀ ਤੁਹਾਨੂੰ ਇਦਾਂ ਦਾ ਮਤਾ ਪਾਉਣਾ ਪੈ ਗਿਆ?
ਪਿੰਡ ਦੇ ਵਿੱਚ ਇੱਕ ਚਾਚੇ ਤੇ ਭਤੀਜੇ ਨੇ ਆਪਸ ਵਿੱਚ ਇੱਕੋ ਪਰਿਵਾਰ ਦੇ ਨੇ, ਬਲੱਡ ਰਿਲੇਸ਼ਨ ਦੇ ਵਿੱਚ ਘਰੋਂ ਭੱਜ ਕੇ love marriage ਕਰਵਾ ਲਈ।
ਚਾਚੇ ਤੇ ਭਤੀਜੀ ਨੇ। ਕਿੰਨੀ ਉਮਰ ਹੈ ਚਾਚੇ ਦੀ?
ਚਾਚੇ ਦੀ ਉਮਰ ਤਕਰੀਬਨ ਛੱਬੀ ਸਾਲ ਹੈ ਤੇ ਲੜਕੀ ਦੀ ਉਮਰ ਤਕਰੀਬਨ ਪੱਚੀ ਕੁ ਸਾਲ ਹੈ, ਚੌਵੀ ਪੱਚੀ ਸਾਲ ਦੇ ਕਰੀਬ।
ਨਿਕਲ ਕਿੱਥੋਂ ਆਏ? ਤੁਹਾਨੂੰ ਕੀ ਲੱਗਦਾ ਵੀ ਇੰਨਾ ਬੇੜਾ ਗਰਕ ਕਿਉਂ ਹੁੰਦਾ ਜਾ ਰਿਹਾ ਹੁਣ chacha bhatiji ਦੇ ਨਾਲ? ਇਹ ਤਾਂ ਚਲੋ ਇੱਕ ਪਿੰਡ ਦਾ ਮਸਲਾ ਹੈ, ਤੁਸੀਂ ਕਹਿੰਦੇ ਪੱਚੀ ਛੱਬੀ ਸਾਲ ਦੀ ਉਮਰ ਦੇ ਆ, ਹੈ ਬੇ ਬੇਸ਼ੱਕ ਸ਼ਰਮਨਾਕ ਗੱਲ, ਪਰ ਹੁਣ ਤਾਂ ਭੈਣ ਭਰਾ ਵਿਆਹ ਕਰਾ ਕੇ ਬਾਹਰ ਨੂੰ ਵਿਦੇਸ਼ਾਂ ਨੂੰ ਵੀ ਤੁਰੇ ਹੋਏ। ਕਿੱਧਰ ਨੂੰ ਜਾ ਰਿਹਾ ਪੰਜਾਬ ਇਹ?
ਆਪਾਂ ਨੂੰ ਖਤਰਾ ਹੁੰਦਾ ਰਹੇ ਬਾਹਰ ਦੇ ਮੁੰਡਿਆਂ ਤੋਂ ਵੀ, ਚਲੋ ਬਾਹਰ ਸਾਡੀ ਕੁੜੀ ਜਾਂਦੀ, ਧਿਆਨ ਰੱਖੀ ਅਸੀਂ ਆਪਣੀ ਕੁੜੀ ਦਾ। ਹੁਣ ਗੱਲ ਇਦਾਂ ਹੋ ਗਈ, ਸਾਨੂੰ ਆਪਣੇ ਘਰਾਂ ਦੇ ਖਤਰਾ ਹੋ ਗਿਆ। ਕਲਯੁੱਗ ਦਾ ਦੌਰ ਹੁਣ ਸ਼ੁਰੂ ਹੋ ਗਿਆ, ਸਾਨੂੰ ਡਰ ਆਪਣੇ ਘਰਾਂ ਦੇ ਲੱਗਣ ਲੱਗ ਗਿਆ ਜੀ ਹੁਣ।
ਪਹਿਲਾਂ ਉਹਨੇ ਮਾਮੇ ਦੀ ਕੁੜੀ ਕੋਲ ਕੱਢ ਕੇ ਲੈ ਕੇ ਆਇਆ, ਮਾਮੇ ਦੀ ਕੁੜੀ ਆਪਣੇ ਦੀ, ਉਹ ਦੋ ਸਾਲ ਰੱਖੀ ਇਹਨੇ।
ਉਹੀ ਮੁੰਡੇ ਨੇ?
ਉਸੀ ਮੁੰਡੇ ਨੇ, ਹਾਂ। ਕੀ ਨਹੀਂ ਕਰਨੀ ਬਣੀ।
ਕਦੇ ਕਹਿੰਦੇ ਸੀ ਪੰਜਾਬੀ ਤਾਂ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਵੀ ਬਚਾਉਂਦੇ ਸੀ, ਇੱਜ਼ਤਾਂ ਦੇ ਰਾਖੇ ਸੀ, ਹੁਣ ਤਾਂ ਆਪਣੀਆਂ ਇੱਜ਼ਤਾਂ ਨੂੰ ਹੱਥ ਪੈਣ ਲੱਗ ਗਿਆ, ਆਪੇ ਪਾ ਰਹੇ ਆ ਤੇ ਮਾਣ ਮਹਿਸੂਸ ਕਰ ਰਹੇ ਲੋਕ ਇਸ ਗੱਲ।
ਦੇਖੋ, ਪਹਿਲਾਂ ਕੁੜੀ ਨੂੰ ਅਸੀਂ ਬਾਹਰ ਵਿਆਹੇ ਕਰਦੇ, ਬਾਹਰਲੇ ਪਿੰਡ ਵਿੱਚ, ਵੀ ਜਵਾਈ ਸਾਡੇ ਘਰ ਆਇਆ ਕਰਦੇ, ਵੀ ਸਾਡਾ ਉਹਦਾ ਪ੍ਰਾਹੁਣਾ ਆਇਆ, ਜਵਾਈ ਆਇਆ ਸਾਡਾ, ਭਣੋਈਆ ਆਇਆ ਆਇਆ ਉਹ ਰਿਸ਼ਤੇ ਇਹਨਾਂ ਨੇ ਖਤਮ ਕਰਤੇ ਹੁਣ ਇਹ।
ਉਧਰ ਧਰਮਵੀਰ ਗਾਂਧੀ ਹੋਰੀ ਕਹਿੰਦੇ ਵੀ ਕੁਝ ਪਿੰਡ ਜਿਹੜੇ ਹੈਗੇ ਆ love marriage ਦੇ ਖਿਲਾਫ ਮਤੇ ਪਾਉਣ ਲੱਗ ਗਏ ਵੀ ਇਹ ਕਾਨੂੰਨੀ ਹੱਕ ਆ ਹਰੇਕ ਬੰਦੇ ਦਾ, ਆਪਣੀ ਮਰਜ਼ੀ ਆ, ਉਹਦੇ ਨਾਲ ਵਿਆਹ ਅਸੀਂ ਕਰਾ ਸਕਦੇ ਆ, ਵੀ ਇਹ ਤਾਂ ਕਾਨੂੰਨ ਅਧਿਕਾਰ ਦਿੰਦਾ, ਇਹ ਤਾਂ ਨਾਦਰਸ਼ਾਹੀ ਫਰਮਾਨ ਆ ਜਿਹੜੇ ਜਾਰੀ ਹੋ ਰਹੇ ਆ।
ਫਰਮਾਨ ਨੂੰ ਨਾਦਰਸ਼ਾਹੀ ਨਹੀਂ ਕਹਿ ਸਕਦੇ, ਕਿਉਂਕਿ ਇਹ ਫਰਮਾਨ ਆਪਾਂ ਨੇ ਕਿਸੇ 'ਤੇ ਥੋਪਿਆ ਨਹੀਂ ਹੈ। ਇਹ ਪੂਰੇ ਪਿੰਡ ਦੇ ਸਹਿਯੋਗ ਨਾਲ, ਉਹਨਾਂ ਦੇ ਮਾਤਾ ਪਿਤਾ ਦੇ ਸਹਿਯੋਗ ਨਾਲ ਸਾਰੀ ਗ੍ਰਾਮ panchayat ਨੇ ਫੈਸਲਾ ਲਿਆ ਹੋਵੇ।
ਹੁਣ ਵਾਪਸ ਆ ਨਹੀਂ ਸਕਦਾ ਪਿੰਡ 'ਚ, ਉਹ ਵੜੂਗਾ ਹੁਣ ਜਾਂ
ਨਹੀਂ, ਹੁਣ ਤਾਂ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਮਤਲਬ ਕਿ ਉਹਨੂੰ ਦੇਖਣਾ ਚਾਹੀਦਾ ਹੈ। ਉਹਨਾਂ ਦੇ ਮਾਪਿਆਂ ਨੇ ਵੀ ਬੇਦਖਲ ਕਰਤਾ ਪੂਰੀ ਪ੍ਰੋਪਰ ਤਰੀਕੇ ਦੇ ਨਾਲ।
ਜੇ ਆ ਗਿਆ ਬਈ ਪਿੰਡ 'ਚੋਂ ਦੁਬਾਰਾ ਆਉਂਦਾ ਫੇਰ?
ਜੇ ਦੁਬਾਰੇ ਵਾਪਸ ਆਉਣਾ ਤਾਂ ਆਪਾਂ ਪਿੰਡ ਪੱਧਰ 'ਤੇ ਉਹਨੂੰ ਦੁਬਾਰਾ ਫਿਰ ਬੇ ਵਾਪਸ ਕਰਾਂਗੇ।
ਸਿਆਣਿਆਂ ਤੋਂ ਸੁਣਦੇ ਆ ਕਿ ਕਲਯੁਗ ਇੰਨਾ ਕੁ ਭਿਆਨਕ ਆਉਣਾ ਹੈ ਕਿ ਰਿਸ਼ਤੇ ਤਾਰ-ਤਾਰ ਹੋ ਜਾਣੇ, ਰਿਸ਼ਤਿਆਂ ਦੇ ਸੰਗਾਂ ਸ਼ਰਮਾਂ ਨਹੀਂ ਰਹਿਣੀਆਂ, ਅਜਿਹੇ ਕੰਮ ਜਾਂ ਅਜਿਹੀਆਂ ਕਰਤੂਤਾਂ ਸੁਣਨ ਨੂੰ ਮਿਲੂਗੀਆਂ ਜਿਹੜੀਆਂ ਤੁਸੀਂ ਖਿਆਲਾਂ ਦੇ ਵਿੱਚ ਸੋਚ ਵੀ ਨਹੀਂ ਸਕਦੇ। ਕਦੇ ਸਮਾਂ ਇਹੋ ਜਿਹਾ ਸੀ ਜੋ ਕੁਝ ਸੋਚਣਾ ਅਸੰਭਵ ਸੀ, ਅੱਜ ਉਹ ਕਰਤੂਤਾਂ ਹੋਣ ਲੱਗ ਪਈਆਂ। ਮਾਮਲਾ ਸਾਹਮਣੇ ਆਉਂਦਾ ਹੈ ਪਿੰਡ manakpur sharif, ਬਲਾਕ ਮਾਜਰੀ ਦੇ ਨੇੜੇ, ਜਾਂ ਕਹਿ ਲਓ ਕੁਰਾਲੀ ਤੋਂ ਜਦੋਂ ਚੰਡੀਗੜ੍ਹ ਨੂੰ ਜਾਈਏ ਇਸ ਰੋਡ ਦੇ ਉੱਤੇ ਨਜ਼ਦੀਕ ਇਹ ਪਿੰਡ ਹੈ। ਪਿੰਡ ਦੇ ਲੋਕ ਵੀ ਇਸ ਗੱਲ ਨੂੰ ਲੈ ਕੇ ਹੈਰਾਨ ਹੈ। ਜਦੋਂ ਅੰਦਰ ਦੀ ਉਤੇਜਨਾ ਇੰਨੀ ਵੱਧ ਜੇ, ਸੋਚਣ ਸਮਝਣ ਦੀ ਸਮਰੱਥਾ ਹੀ ਨਾ ਰਹੇ, ਫਿਰ ਅਜਿਹੇ ਕਾਰਨਾਮੇ ਸਾਹਮਣੇ ਆਉਂਦੇ ਆ। ਦੱਸਿਆ ਜਾਂਦਾ ਹੈ ਕਿ ਇੱਕ ਚਾਚੇ ਨੇ ਆਪਣੀ ਹੀ ਭਤੀਜੀ ਦੇ ਨਾਲ ਵਿਆਹ ਕਰਾ ਲਿਆ ਤੇ ਪਿੰਡ ਦੇ ਲੋਕਾਂ ਨੇ ਸਮਾਜ ਦੇ ਜਿਹੜੇ ਨਿਯਮ ਹੈ ਉਹਨਾਂ ਨੂੰ ਬਚਾਉਣ ਦੇ ਲਈ ਫਿਰ ਇੱਕ ਮਤਾ ਪਾਇਆ ਕਿ ਅੱਜ ਤੋਂ ਬਾਅਦ ਜੇਕਰ ਪਿੰਡ ਦਾ ਹੀ ਕੋਈ ਵਿਅਕਤੀ ਆਪਣੇ ਰਿਸ਼ਤੇ ਵਿੱਚ ਤਾਂ ਛੱਡੋ, ਜੇ ਆਸੇ-ਪਾਸੇ ਪਿੰਡ ਦੇ ਵਿੱਚ ਵੀ ਕਿਸੇ ਦੇ ਨਾਲ ਵਿਆਹ ਵਰਗੀ ਗੱਲ ਕਰਦਾ ਤਾਂ ਫਿਰ ਕਾਰਵਾਈ ਜਿਹੜੀ ਹੈਗੀ ਉਹ ਸਖਤ ਹੋਊਗੀ। ਸਾਡੇ ਨਾਲ ਪਿੰਡ ਦੇ sarpanch ਸਾਹਿਬ ਹੈ, ਗੱਲਬਾਤ ਕਰਦੇ ਹਾਂ। sarpanch ਸਾਹਿਬ, ਕੀ ਤੁਹਾਡਾ ਨਾਂ ਹੈ ਤੇ ਜਿਹੜਾ ਮਤਾ ਤੁਸੀਂ ਪਾਇਆ, ਪਹਿਲਾਂ ਤਾਂ ਮਤਾ ਦੱਸ ਦਿਓ ਹੈ ਕੀ ਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਵੀਰ ਸਿੰਘ, sarpanch manakpur sharif. ਜਿਹੜਾ ਮਤਾ ਪਾਇਆ ਸੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰਦਾ, ਕਈ ਚੈਨਲ ਵਾਲੇ ਦਿਖਾ ਰਹੇ ਆ ਵੀ love marriage ਦੇ ਅਗੇਂਸਟ ਹੈ। love marriage ਦੇ ਅਗੇਂਸਟ ਇਹ ਮਤਾ ਬਿਲਕੁਲ ਨਹੀਂ ਪਾਇਆ ਗਿਆ। ਆਪਾਂ ਜਿਹੜਾ ਪਿੰਡ ਪੱਧਰ ਤੇ ਮਤਾ ਪਾਇਆ, ਇਹ ਮਤਾ ਪਾਇਆ ਵੀ ਬਲੱਡ ਰਿਲੇਸ਼ਨ ਦੇ ਵਿੱਚ ਆਪਸ ਵਿੱਚ ਕੋਈ ਪਿੰਡ ਦਾ ਜਾਂ ਪਿੰਡ ਦੀ ਕੁੜੀ ਵਿਆਹ ਕਰਵਾਉਂਦੇ ਆ ਤਾਂ ਪਿੰਡ ਉਹਦੇ ਖਿਲਾਫ ਹੈ, ਉਹਦਾ ਬਾਈਕਾਟ ਕਰ ਦਿੱਤਾ ਜਾਵੇਗਾ।
ਹੂੰ ਹੋਇਆ ਕੀ ਹੈ ਤੁਹਾਡੇ ਪਿੰਡ ਦੇ ਵਿੱਚ ਅਜਿਹਾ ਵੀ ਤੁਹਾਨੂੰ ਇਦਾਂ ਦਾ ਮਤਾ ਪਾਉਣਾ ਪੈ ਗਿਆ?
ਸੋ ਪਿੰਡ ਵਿੱਚ ਮਤਲਬ ਇਦਾਂ ਦੀ ਅਣਹੋਣੀ ਹੋਈ ਹੈ ਜੋ ਨਹੀਂ ਹੋਣੀ ਚਾਹੀਦੀ ਹੈ। ਇਸ ਪਿੰਡ ਦੇ ਵਿੱਚ ਇੱਕ ਚਾਚੇ ਤੇ ਭਤੀਜੇ ਨੇ ਆਪਸ ਵਿੱਚ ਇੱਕੋ ਪਰਿਵਾਰ ਦੇ ਨੇ ਬਲੱਡ ਰਿਲੇਸ਼ਨ ਦੇ ਵਿੱਚ ਘਰੋਂ ਭੱਜ ਕੇ love marriage ਕਰਵਾ ਲਈ।
ਚਾਚੇ ਤੇ ਭਤੀਜੀ ਨੇ। ਕਿੰਨੀ ਉਮਰ ਹੈ ਚਾਚੇ ਦੀ?
ਚਾਚੇ ਦੀ ਉਮਰ ਤਕਰੀਬਨ ਛੱਬੀ ਸਾਲ ਹੈ ਤੇ ਲੜਕੀ ਦੀ ਉਮਰ ਤਕਰੀਬਨ ਪੱਚੀ ਕੁ ਸਾਲ ਹੈ, ਚੌਵੀ ਪੱਚੀ ਸਾਲ ਦੇ ਕਰੀਬ।
ਅੱਛਾ, ਹਮ ਉਮਰੇ ਸੀ ਹੈ ਚਾਚੇ ਭਤੀਜੇ ਸਕੇ ਉਦਾਂ।
ਹਾਂਜੀ ਹਾਂਜੀ। ਸੋ ਇਸ ਕਰਕੇ ਆਪਾਂ ਇਹ ਪਿੰਡ ਦੇ ਮਤਲਬ ਕਿ ਸੋਚਿਆ, ਸੋਚ ਸਮਝ ਕੇ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਜੇ ਮੰਨ ਲਓ ਰਿਸ਼ਤਿਆਂ ਨੂੰ ਬਚਾਇਆ ਜਾ ਕੇ, ਜਿਹੜਾ ਸਮਾਜ ਹੈ ਸਮਾਜ ਦੇ ਘਾਣ ਨੂੰ ਰੋਕਿਆ ਜਾ ਸਕੇ। ਜਿਹੜਾ ਆਪਣਾ ਪੰਜਾਬ ਹੈ, ਮੰਨ ਲਓ ਕਲਚਰ ਹੈ, ਉਹ ਇੱਦਾਂ ਦੀ ਪਰਮਿਸ਼ਨ ਨਹੀਂ ਦਿੰਦਾ। ਆਪਾਂ ਬੱਚਿਆਂ ਨੂੰ ਬਚਾ ਲਈਏ, ਅੱਗੇ ਜੋ ਚੰਗੀ ਸੇਧ ਦਿੱਤੀ ਜਾ ਸਕੇ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਮਤਾ ਪਾਇਆ ਗਿਆ।
ਤੇ ਹੁਣ ਇਹ ਸਾਰੀ ਚੀਜ਼ਾਂ ਨਿਕਲ ਕਿੱਥੋਂ ਆਈ? ਤੁਹਾਨੂੰ ਕੀ ਲੱਗਦਾ ਵੀ ਇੰਨਾ ਬੇੜਾ ਗਰਕ ਕਿਉਂ ਹੁੰਦਾ ਜਾ ਰਿਹਾ? ਹੁਣ chacha bhatiji ਦੇ ਨਾਲ, ਇਹ ਤਾਂ ਚਲੋ ਇੱਕ ਪਿੰਡ ਦਾ ਮਸਲਾ ਹੈ, ਤੁਸੀਂ ਕਹਿੰਦੇ ਪੱਚੀ ਛੱਬੀ ਸਾਲ ਦੀ ਉਮਰ ਦੇ ਆ, ਹੈ ਬੇ ਬੇਸ਼ੱਕ ਸ਼ਰਮਨਾਕ ਗੱਲ, ਪਰ ਹੁਣ ਤਾਂ ਭੈਣ ਭਰਾ ਵਿਆਹ ਕਰਾ ਕੇ ਬਾਹਰ ਨੂੰ ਵਿਦੇਸ਼ਾਂ ਨੂੰ ਵੀ ਤੁਰੇ ਹੋਏ, ਕਿੱਧਰ ਨੂੰ ਜਾ ਰਿਹਾ ਪੰਜਾਬ ਇਹ?
ਦੇਖੋ, ਇਹ ਤਾਂ ਸਾਨੂੰ ਸਾਰਿਆਂ ਨੂੰ ਮਤਲਬ ਸਿਰ ਜੋੜ ਕੇ ਬੈਠਣਾ ਪੈਣਾ ਤੇ ਸੋਚਣਾ ਪੈਣਾ ਵੀ ਇਹ ਕੀ ਗੱਲ ਹੈ, ਕਿੱਥੋਂ ਇਹ ਸ਼ੁਰੂ ਹੋਇਆ ਮਸਲਾ। ਸੋ ਇਦਾਂ ਦੇ ਛੋਟੇ ਛੋਟੇ ਜੇ ਆਪਾਂ ਸਟੈਪ ਚੱਕਾਂਗੇ, ਮੈਂ ਸਮਝਦਾ ਪਿੰਡ ਦੇ ਜਿੱਦਾਂ ਸਾਡੇ ਪਿੰਡ ਨੇ ਕੀਤਾ ਵੀ ਚਲੋ ਆਪਾਂ ਜੇ ਕਾਨੂੰਨ ਨੂੰ ਹੱਕ ਵਿੱਚ ਹੱਥ ਵਿੱਚ ਨਾ ਲੈਂਦੇ ਹੋਏ ਪਿੰਡ ਪੱਧਰ ਤੇ ਹੀ ਛੋਟੇ ਛੋਟੇ ਇਦਾਂ ਦੇ ਮਤਲਬ ਮਤੇ ਪਾਏ ਜਾਣ, ਤਾਂ ਕਿ ਜਿਸ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਭੈਣ ਭਰਾ ਦਾ ਰਿਸ਼ਤਾ ਹੋ ਗਿਆ, ਪਿਓ ਧੀ ਦਾ ਰਿਸ਼ਤਾ ਹੋ ਗਿਆ, ਚਾਚੇ ਭਤੀਜੀ ਦਾ ਰਿਸ਼ਤਾ ਹੋ ਗਿਆ, ਇਦਾਂ ਦੇ ਰਿਸ਼ਤਿਆਂ ਨੂੰ ਮਤਲਬ ਕਿ ਸਮਾਜ ਦੇ ਵਿੱਚ ਇੱਕ ਮੰਨ ਲਓ ਬਹੁਤ ਮਾਨਤਾ ਹੁੰਦੀ ਹੈ, ਬਹੁਤ ਪਵਿੱਤਰ ਰਿਸ਼ਤੇ ਮੰਨੇ ਜਾਂਦੇ ਆ। ਜੇ ਇਹਨਾਂ ਰਿਸ਼ਤਿਆਂ ਨੂੰ ਮੁੱਦਾ ਹੀ ਘਾਣ ਹੋਣ ਲੱਗ ਗਿਆ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਅੱਗੇ ਪੰਜਾਬ ਦੇ ਵਿੱਚ ਆਪਾਂ ਕਲਚਰ ਨੂੰ ਜਾਂ ਆਪਣੇ ਬੱਚਿਆਂ ਨੂੰ ਕੀ ਸੇਧ ਦੇ ਸਕਾਂਗੇ।
ਪਰ ਚਾਚਾ ਜਿਹੜਾ ਹੈਗਾ ਉਹ ਉਮਰ 'ਚ ਭਾਵੇਂ ਚਲੋ ਹਾਣ ਦਾ ਤੁਸੀਂ ਕਹਿੰਦੇ ਸੀ, ਪਰ ਹੈ ਤਾਂ ਪਿਓ ਦੇ ਤੁੱਲ, ਰਿਸ਼ਤਾ ਤਾਂ ਪਿਓ ਦੇ ਬਰਾਬਰ।
ਹਾਂਜੀ ਹਾਂਜੀ ਬਿਲਕੁਲ, ਇਹ ਪਿਓ ਧੀ ਦਾ ਰਿਸ਼ਤਾ ਹੋ ਗਿਆ, ਇੱਕ ਚਾਚੇ ਭਤੀਜੀ ਦਾ ਰਿਸ਼ਤਾ। ਸੋ ਇਹ ਜੋ ਬਹੁਤ ਹੀ ਸ਼ਰਮਨਾਕ ਹਰਕਤ ਹੈ ਦੋਨਾਂ ਦੀ।
ਕਲੰਕਿਤ ਹੋ ਗਿਆ ਜੀ ਰਿਸ਼ਤਾ।
ਹਾਂਜੀ ਹਾਂਜੀ ਬਿਲਕੁਲ ਕਲੰਕਿਤ ਹੋ ਗਿਆ ਜੀ ਰਿਸ਼ਤਾ।
ਤੇ ਫਿਰ ਪਰਿਵਾਰਾਂ ਦੇ ਰਿਐਕਸ਼ਨ ਕੀ ਸੀਗਾ ਜਦੋਂ ਤੁਸੀਂ ਇਹ ਮਤਾ ਪਾਉਂਦੇ ਹੋ? ਪਰਿਵਾਰ ਵੀ ਹੈਰਾਨ ਸੀ ਇਸ ਚੀਜ਼ ਨੂੰ ਲੈ ਕੇ?
ਨਹੀਂ ਦੇਖੋ, ਜਿਹੜਾ ਇਹ ਮਤਾ ਪਾਇਆ ਗਿਆ ਪਰਿਵਾਰਾਂ ਦੀ ਸਹਿਮਤੀ ਦੇ ਨਾਲੇ ਪਾਇਆ ਗਿਆ, ਕਿਉਂਕਿ ਦੋਨੋਂ ਪਰਿਵਾਰ ਨੇ ਮਤਲਬ ਪਿੱਛੋਂ ਬਹੁਤ ਵਧੀਆ ਤਰੀਕੇ ਦੇ ਨੇ, ਉਹਨਾਂ ਨੇ ਖੁਦ ਆਪਣੇ ਬੱਚਿਆਂ ਨੂੰ ਇੱਥੋਂ ਤੱਕ ਕਿ ਉਹਨਾਂ ਨੇ ਵੀ ਬੇਦਖਲ ਕਰਤਾ ਵੀ ਜੋ ਸਾਡੇ ਬੱਚੇ ਨੇ ਗਲਤੀ ਕੀਤੀ ਬਹੁਤ ਗਲਤ ਕਰਿਆ, ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਕਿਸ ਨਾਲ ਤਾਂ ਮੰਨ ਲਓ ਸਮਾਜ ਦੇ ਵਿੱਚ ਉਹਨਾਂ ਦਾ ਮੰਨ ਲਓ ਮਾਪਿਆਂ ਦਾ ਸਿਰ ਤਾਂ ਝੁਕਿਆ, ਪਰ ਪੂਰਾ ਸਮਾਜ ਹੀ ਉਹਨਾਂ ਨੇ ਮੰਨ ਲਓ ਰਿਸ਼ਤਾ ਹੀ ਖਤਮ ਕਰਤਾ, ਇੱਦਾਂ ਦਾ ਘਾਣ ਹੋ ਗਿਆ ਇਹ।
ਹੂੰ ਤੇ ਕਿਵੇਂ ਦੇਖਦੇ ਹੋ ਬਾਪੂ ਜੀ, ਕਿਵੇਂ ਦੇਖਦੇ ਹੋ ਵੀ ਅਜਿਹੀਆਂ ਚੀਜ਼ਾਂ ਹੋਣ ਲੱਗ ਪਈਆਂ ਹੁਣ ਪੰਜਾਬ ਦੇ ਵਿਰਸੇ ਵਿੱਚ? ਤੁਸੀਂ ਕਦੀ ਸੁਣੀਆਂ ਸੀ ਜਾਂ ਵਿਰਾਸਤੀ ਕਹਾਣੀਆਂ ਤੁਸੀਂ ਆਪਣੇ ਬੱਚਿਆਂ ਨੂੰ ਵੀ ਸੁਣਾਈਆਂ ਹੋਣੀਆਂ, ਆਪਣੇ ਬਜ਼ੁਰਗਾਂ ਤੋਂ ਵੀ ਸੁਣੀਆਂ ਹੋਣੀਆਂ ਵੀ ਪੰਜਾਬ ਦੇ ਲੋਕ ਤਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਕਰਨ ਵਾਲੇ ਸੀ ਜੀ?
ਅੱਗੇ ਕਿੱਥੇ ਦਾ ਜੀ ਇਹ ਕੰਮ?
ਹੂੰ
ਅੱਗੇ ਤਾਂ ਬਹੁਤ ਸਾਹਮਣਾ ਤੇ ਧੀ ਭੈਣ ਬਾਹਰ ਜਾਂਦੀਆਂ ਜਾਂਦੀਆਂ।
ਹੂੰ
ਹੁਣ ਤਾਂ ਜਿੱਥੇ ਦੇਖੋ ਇਕੱਲੇ ਇਕੱਲੇ ਘੁੰਮਦੇ ਫਿਰਦੇ ਆ।
ਹੂੰ
ਹੁਣ ਕੋਈ ਸ਼ਰਮ ਰਹੀ ਹੋਈ ਨਹੀਂ, ਕੋਈ ਮਾਂ ਬਾਪ ਦੀ ਨੀ ਸ਼ਰਮ, ਕਿਸੇ ਹੋਰ ਦੀ ਨੀ ਸ਼ਰਮ ਹੈ।
ਹੂੰ ਸ਼ਰਮ ਜਿਹੜੀ ਹਯਾ ਮੁੱਕਦੀ ਜਾ ਰਹੀ ਹੈ ਜੀ।
ਕਦੀ ਆਈ ਹੈ। ਅੱਗੇ ਸੌ ਦੇਖਿਆ ਕਰਦੇ ਪਿੰਡ ਦੀ ਕੁੜੀ ਨੂੰ ਤੇ ਜਾ ਕੇ ਦੇਖਿਆ ਕਰਦੇ, ਮਿਲੇ ਕਰਦੇ ਤੇ।
ਹੂੰ
ਹੁਣ ਉਹ ਕਿੱਥੇ ਰਹੀ ਹੈ ਉਹ ਗੱਲ?
ਹੂੰ ਨਿਗਾਹ ਮੈਲੀ ਹੋ ਗਈ।
ਹਾਂ ਜੀ, ਉਹ ਤਾਂ ਹੋਰ ਵੀ ਰੌਣਕ ਮੇਲੀ ਗਿਆ ਹੋਊਗੀ ਜੀ।
ਹੂੰ ਹਾਲਾਤ ਮਾੜੇ। ਬਾਈ ਜੀ, ਤੁਸੀਂ ਇਸ ਪਿੰਡ ਦੇ ਹੀ ਰਹਿਣ ਵਾਲੇ ਹੋ, ਕਿਵੇਂ ਦੇਖਦੇ ਹੋ ਬਾਈ ਹੁਣ ਜਿਹੜਾ ਹਾਲਾਤ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕਰੀ ਵੀ ਪੰਜਾਬ ਦੇ ਵਿੱਚ ਅਜਿਹੀਆਂ ਚੀਜ਼ਾਂ ਵਾਪਰਨੀਆਂ, ਤੇ ਇਹ ਕੋਈ ਤੁਹਾਨੂੰ ਲੱਗਦਾ ਵੀ ਜੀਨਸ ਬਦਲ ਗਏ ਜਾਂ ਪੰਜਾਬ ਦੇ ਲੋਕਾਂ ਦੇ ਖੂਨੇ ਤਬਦੀਲ ਹੋ ਗਏ, ਚਿੱਟਾ ਹੋ ਗਿਆ ਲਹੂ?
ਹਾਂਜੀ ਹਾਂਜੀ, ਦੇਖੋ ਗੱਲ ਤਾਂ ਹੁਣ ਇੱਦਾਂ ਦੀ ਹੋ ਰਹੀ ਹੈ ਜੀ। ਅੱਗੇ ਆਪਾਂ ਨੂੰ ਖਤਰਾ ਹੁੰਦਾ ਰਿਹਾ ਬਾਹਰ ਦੇ ਮੁੰਡਿਆਂ ਤੋਂ ਵੀ ਚਲੋ ਬਾਹਰ ਸਾਡੀ ਕੁੜੀ ਜਾਂਦੀ, ਧਿਆਨ ਰੱਖੀਏ ਅਸੀਂ ਆਪਣੀ ਕੁੜੀ ਦਾ। ਹੁਣ ਗੱਲ ਇੱਦਾਂ ਹੋ ਗਈ, ਸਾਨੂੰ ਆਪਣੇ ਘਰਾਂ ਦੇ ਖਤਰਾ ਹੋ ਗਿਆ। ਜਿਹੜੇ ਹੁਣ ਸਾਡੇ ਘਰ 'ਚ ਬੈਠੇ ਆ, ਚਾਚੇ ਹੋ ਗਏ ਜੋ, ਸਾਨੂੰ ਖਤਰਾ ਹੀ ਹੋ ਗਿਆ ਵੀ ਚਲੋ ਹੁਣ ਜਿਹੜਾ ਕਲਯੁੱਗ ਦਾ ਦੌਰ ਹੁਣ ਸ਼ੁਰੂ ਹੋ ਗਿਆ, ਸਾਨੂੰ ਡਰ ਆਪਣੇ ਘਰਾਂ ਦੇ ਲੱਗਣ ਲੱਗ ਗਿਆ ਜੀ ਹੁਣ ਵੀ ਹੁਣ ਕੋਈ ਪਤਾ ਨਹੀਂ ਕਿੱਥੇ ਕਿਹੜੀ ਅਨਹੋਣੀ ਹੋ ਜਾਵੇ ਜੀ। ਇਹ ਬਹੁਤ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਜੀ। ਇਹ ਤਾਂ ਬਹੁਤ ਜ਼ਿਆਦਾ ਉਹਦੇ ਗੱਲ ਉਹਦੇ ਵਾਲੀ ਹੈ ਜੀ, ਜਿੱਕਣੋਂ ਪਿੰਡ ਦੀ ਸ਼ਰਮਨਾਕ ਹੋ ਗਈ।
ਤੇ ਤੁਸੀਂ ਕੀ ਸਮਝਦੇ ਵੀ ਕਿੱਥੋਂ ਆ ਗਈਆਂ ਇਹ ਚੀਜ਼ਾਂ, ਕਾਹਦਾ ਅਸਰ ਆ? ਸਾਡੇ ਹੱਥਾਂ ਜਿਹੜੇ ਫੋਨ ਆ, ਕਈ ਲੋਕ ਇਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੇ ਬੇੜਾ ਗਰਕ ਕਰਤਾ, ਟੀਵੀ ਨੇ ਕਰਤਾ। ਅੱਜ ਹੁਣ ਮੁਜਰਿਆਂ ਵਾਸਤੇ ਕੋਠਿਆਂ ਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਫੋਨਾਂ ਦੇ ਵਿੱਚ ਹੀ ਮੁਜਰਾ ਹੁੰਦਾ ਦਿਖ ਰਿਹਾ। ਲੋਕ ਘਰਾਂ 'ਚ, ਗਲੀਆਂ 'ਚ ਛੋਟੇ ਕੱਪੜੇ ਪਾ ਕੇ ਕੁੜੀਆਂ ਨੱਚਦੇ, ਫਿਰ ਕਹਿੰਦੇ ਵੀ ਸੋਚ ਤੁਹਾਡੀ ਛੋਟੀ ਆ, ਸਾਡੇ ਕੱਪੜੇ ਛੋਟੇ ਨਹੀਂ।
ਦੁੱਖ ਜੀ ਹੁਣ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਦੇ ਫੋਨ ਹੱਥਾਂ ਵਿੱਚ ਆ ਜੀ। ਹੁਣ ਉਹ ਫੋਨ ਦੇ ਵਿੱਚ ਹਰੇਕ ਤਰ੍ਹਾਂ ਦੀ ਆਉਂਦੀ ਚੀਜ਼, ਤੁਹਾਨੂੰ ਪਤਾ ਜੀ, ਆਪਾਂ Facebook Instagram ਖੋਲ੍ਹੋ, ਸਾਰਿਆਂ ਨਾਲੋਂ ਪਹਿਲਾਂ ਗਲਤ ਚੀਜ਼ਾਂ ਆਉਂਦੀਆਂ ਜੀ ਮੂਹਰੇ। ਬੱਚਾ ਉੱਥੇ ਆਪਣੀ ਸੀ ਦੇਖੀ ਜਾਂਦਾ ਚੀਜ਼ਾਂ ਦੇਖ ਕੇ। ਫੋਨ ਦਾ ਹੀ ਬੜਾ ਜ਼ਿਆਦਾ ਨੁਕਸਾਨ ਹੋਇਆ ਚੀਜ਼ ਦਾ ਦੇਖ ਕੇ ਜੀ। ਅਸਲ ਵਿੱਚ ਫੋਨ ਵੀ ਬੰਦ ਹੋਣੇ ਚਾਹੀਦੇ। ਬੱਚਿਆਂ ਨੂੰ ਆਪਣੇ ਮਾਂ ਆਪਣੇ ਮਾਂ ਆਪਣੇ ਮਾਂ ਬਾਪਾਂ ਨੂੰ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ, ਖੇਲਣਾ ਚਾਹੀਦਾ। ਅੱਗੇ ਪਹਿਲਾਂ ਇਕੱਠੇ ਖੇ ਖੇਲਦੇ, ਕੋਈ ਗੱਲ ਹੀ ਨਹੀਂ ਹੁੰਦੀ ਸੀ ਇਹੋ ਜਿਹੀ, ਕੋਈ ਗੱਲਬਾਤ ਨਹੀਂ ਹੁੰਦੀ, ਇਕੱਠੇ ਖੇਲਣਾ, ਸਾਰਾ ਰਹਿਣਾ ਸਹਿਣਾ ਇਕੱਠੇ ਦਾ ਜੀ। ਹੁਣ ਘਰਾਂ ਘਰਾਂ ਬੈਠੇ ਹੋਣਾ ਫੋਨ ਲਈ, ਉਹ ਇਕੱਲੇ ਰਹਿੰਦੇ, ਇਕੱਲਾ ਤੁਹਾਨੂੰ ਪਤਾ ਇਕੱਲਾਪਨ ਦਿਮਾਗ ਹੁੰਦਾ ਖਰਾਬ, ਹਾਂ ਵਿਹਲਾ ਮਨ ਸ਼ੈਤਾਨ ਦਾ ਘਰ ਜੀ।
ਵਿਹਲਾ ਮਨ ਸ਼ੈਤਾਨ ਦਾ ਘਰ।
ਇਸ ਕਰਕੇ ਫੋਨ ਦੀ ਜ਼ਿਆਦਾ ਇਹਦੇ ਵਿੱਚ ਬੜੀ ਪਰ ਪ੍ਰੋਬਲਮ ਆਈ ਹੈ ਜੀ।
ਲੱਗਦਾ ਵੀ ਮਾਪਿਆਂ ਦਾ ਉਹ ਬੱਚਿਆਂ ਦੇ ਉੱਤੇ ਜਾਂ ਕਮਾਂਡ ਨਹੀਂ ਰਹੀ ਜਾਂ ਗੱਲਬਾਤ ਘਟੀ ਆ, ਬੱਚੇ ਇਕੱਲੇ ਹੋ ਗਏ, ਆਪਣੇ ਆਪ 'ਚ ਰਹਿਣ ਲੱਗ ਗਏ, ਫੋਨ 'ਚ ਵੜ ਗਏ ਜਾਂ ਹੋਰ ਇਹ ਝੂਠੀ ਦੁਨੀਆ ਦੇ ਵਿੱਚ ਪੈ ਕੇ ਸਾਰਾ ਕੁਝ ਵਰਤਾਰਾ ਵਾਪਰ ਰਿਹਾ।
ਦੇਖੋ, ਇਹ ਮਾੜੀ ਗੱਲ ਹੋਈ ਹੈ ਇਹ ਕਰੀ ਜਿਹੜੀ, ਬਹੁਤ ਨਿੰਦਣਯੋਗ ਗੱਲ ਹੈਗੀ ਇਹ। ਇਹ ਹੋਣੀ ਨਹੀਂ ਚਾਹੀਦੀ ਵੀ ਚਾਚੇ ਭਤੀਜੀ ਦਾ ਭੈਣ ਭਾਈ ਦਾ ਰਿਸ਼ਤਾ ਕਿਆ ਖਤਮ ਹੁੰਦਾ ਜਾਂਦਾ ਇਹ।
ਹੂੰ
ਚਾਚੇ ਭਤੀਜੇ ਦੇ ਅੱਗੇ ਗੋਤ ਹੁੰਦੇ ਤੇ ਗੋਤ ਮੈਂ ਵਿਆਹ ਕਰੇ ਕਰੇ ਕਰਦੇ, ਗੋਤ ਪੁੱਛੇ ਕਰਦੇ ਸੀ ਪਹਿਲਾਂ ਵੀ ਕਿਆ ਗੋਤ ਹੈ ਤੇਰਾ।
ਮਾਂ ਦਾ ਵੀ ਅੱਗੇ ਗੋਤ ਪੁੱਛਦੇ, ਪਿਓ ਦਾ ਵੀ ਪੁੱਛਦੇ ਜੀ।
ਬਿਲਕੁਲ ਬੋਲਦੇ ਤੇ ਗੋਤ ਆ। ਹੁਣ ਤਾਂ ਮ- ਮ- ਸਭ ਕੁਝ ਹੋਣ ਲੱਗਿਆ ਉਹੀ ਹੈ। ਹੁਣ ਤਾਂ ਰਾਖੀ ਘਰ ਤੇ ਹੀ ਰਾਖੀ ਸਾਨੂੰ ਹੋ ਗਈ ਵੀ ਘਰਾਂ ਹੀ ਰਾਖੀ ਨਹੀਂ ਕਰਨੀ ਪੈਣੀ।
ਕਦੇ ਕਹਿੰਦੇ ਸੀ ਪੰਜਾਬੀ ਤਾਂ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਵੀ ਬਚਾਉਂਦੇ ਸੀ, ਇੱਜ਼ਤਾਂ ਦੇ ਰਾਖੇ ਸੀ। ਹੁਣ ਤਾਂ ਆਪਣੀਆਂ ਇੱਜ਼ਤਾਂ ਨੂੰ ਹੱਥ ਪੈਣ ਲੱਗ ਗਿਆ, ਆਪੇ ਪਾ ਰਹੇ ਆ ਤੇ ਮਾਣ ਮਹਿਸੂਸ ਕਰ ਰਹੇ ਲੋਕ ਇਸ ਗੱਲ 'ਚ ਵੀ।
ਦੇਖੋ, ਪਹਿਲਾਂ ਕੁੜੀ ਨੂੰ ਅਸੀਂ ਬਾਹਰ ਵਿਆਹੇ ਕਰਦੇ ਬਾਹਰਲੇ ਪਿੰਡ ਵਿੱਚ, ਵੀ ਜਵਾਈ ਸਾਡੇ ਘਰ ਆਇਆ ਕਰਦੇ ਵੀ ਸਾਡਾ ਉਹਦਾ ਪ੍ਰਾਹੁਣਾ ਆਇਆ, ਜਵਾਈ ਆਇਆ ਸਾਡਾ, ਭਣੋਈਆ ਆਇਆ ਆਇਆ ਉਹ ਰਿਸ਼ਤੇ ਇਹਨਾਂ ਨੇ ਖਤਮ ਕਰਤੇ ਹੁਣ ਇਹ ਜਿਹੜੇ ਮ, ਭੈਣ ਭਣੋਈਏ ਵਾਲੇ ਰਿਸ਼ਤੇ ਖਤਮ ਕਰਤੇ ਇਹਨਾਂ ਨੇ ਹੁਣ। ਹਾਂ, ਪਹਿਲਾਂ ਉਹਨੇ ਮਾਮੇ ਦੀ ਕੁੜੀ ਕੋਲ ਮ, ਕ- ਕੱਢ ਕੇ ਲੈ ਕੇ ਆਇਆ ਮਾਮੇ ਦੀ ਕੁੜੀ ਆਪਣੇ ਦੀ, ਉਹ ਦੋ ਸਾਲ ਰੱਖੀ ਇਹਨੇ ਉਸੀ ਮੁੰਡੇ ਨੇ।
ਉਹੀ ਮੁੰਡੇ ਨੇ
ਹਾਂ, ਉਹਦੇ ਘਰ ਕੋਰਟ ਮੈਰਿਜ ਕਰਾਈ ਵੀ ਸੀ ਉਹਨੇ ਮਾਮੇ ਦੀ, ਸਕੇ ਮਾਮੇ ਦੀ ਕੁੜੀ ਆ ਨਾ।
ਮਾਮੇ ਦੀ ਕੁੜੀ ਨਾਲ, ਸਕੇ ਮਾਮੇ ਦੀ ਕੁੜੀ ਨਾਲ। ਅੱਛਾ ਜੀ, ਤੇ ਫਿਰ ਭਤੀਜੀ ਕੱਢ ਲੈ ਗਿਆ।
ਹਾਂ, ਹਾਂ, ਭਤੀਜੀ ਕੱਢ ਲਏ।
ਫਿਰ ਇਹ ਬਾਈ ਜੀ ਇਹ ਜਿਹਾ ਹੁਣ ਲਾਹਨਤੀ ਉਹ ਕਹੋਗੇ ਉਹਨੂੰ, ਫਿਰ ਪਹਿਲਾਂ ਉਹਦਾ ਹੱਲ ਨਹੀਂ ਹੋ ਸਕਿਆ ਕੋਈ?
ਨਾਲ ਸਾਹਮਣੇ ਸਾਹਮਣੋਂ ਆਮਣੀ ਘਰ ਹੈ, ਬਿਲਕੁਲ ਸਾਹਮਣੋਂ ਆਮਣੀ, ਦੋ ਦੋਵਾਂ ਦੇ ਪਰਿਵਾਰਾਂ ਦੇ ਸਾਹਮਣੋਂ ਆਮਣੀ ਘਰ ਹੈ। ਇੱਕ ਗੋਤ ਆ ਉਹਨਾਂ ਦਾ ਸਾਰਿਆਂ ਦਾ, ਜਿਹੜੇ ਮੁੰਡੇ ਵਾਲੇ ਔਰ ਕੁੜੀ ਵਾਲੇ, ਇੱਕ ਗੋਤ ਆ ਉਹਨਾਂ ਦਾ ਸਾਰਾ।
ਇੱਕੋ ਗੋਤ ਆਪਣੇ ਇੱਕੋ ਰਿਸ਼ਤਾ ਬਾਈ। ਪਰ ਹੁਣ ਇੱਕ ਬਿਆਨ ਇਹ ਵੀ ਸਾਹਮਣੇ ਆਏ, ਉਧਰ ਧਰਮਵੀਰ ਗਾਂਧੀ ਹੋਰੀ ਕਹਿੰਦੇ ਵੀ ਕੁਝ ਪਿੰਡ ਜਿਹੜੇ ਹੈਗੇ ਆ love marriage ਦੇ ਖਿਲਾਫ ਮਤੇ ਪਾਉਣ ਲੱਗ ਗਏ ਵੀ ਇਹ ਕਾਨੂੰਨੀ ਹੱਕ ਆ ਹਰੇਕ ਬੰਦੇ ਦਾ, ਆਪਣੀ ਮਰਜ਼ੀ ਆ, ਉਹਦੇ ਨਾਲ ਵਿਆਹ ਅਸੀਂ ਕਰਾ ਸਕਦੇ ਆ, ਵੀ ਇਹ ਤਾਂ ਕਾਨੂੰਨ ਅਧਿਕਾਰ ਦਿੰਦਾ, ਇਹ ਤਾਂ ਨਾਦਰਸ਼ਾਹੀ ਫਰਮਾਨ ਆ ਜਿਹੜੇ ਜਾਰੀ ਹੋ ਰਹੇ ਆ। ਤੁਹਾਨੂੰ ਲੱਗਦਾ ਵੀ ਤੁਹਾਡੇ ਪਿੰਡ ਦੇ ਮਸਲੇ 'ਚ ਇਹ ਫਰਮਾਨ ਨਾਦਰਸ਼ਾਹੀ ਆ?
ਨਹੀਂ, ਦੇਖੋ, ਆਪਾਂ ਫਰਮਾਨ ਨੂੰ ਨਾਦਰਸ਼ਾਹੀ ਨਹੀਂ ਕਹਿ ਸਕਦੇ, ਕਿਉਂਕਿ ਇਹ ਫਰਮਾਨ ਆਪਾਂ ਨੇ ਕਿਸੇ ਤੇ ਥੋਪਿਆ ਨਹੀਂ ਹੈ। ਇਹ ਪੂਰੇ ਪਿੰਡ ਦੇ ਸਹਿਯੋਗ ਨਾਲ, ਉਹਨਾਂ ਦੇ ਮਾਤਾ ਪਿਤਾ ਦੇ ਸਹਿਯੋਗ ਨਾਲ ਸਾਰੀ ਗ੍ਰਾਮ panchayat ਨੇ ਫੈਸਲਾ ਲਿਆ। ਜਿਹੜਾ ਫੈਸਲਾ ਇਹ ਪਿੰਡ ਵਿੱਚ ਲਿਆ ਗਿਆ ਕਿ ਪਿੰਡ ਦੇ ਜਿਹੜੇ ਆਪਸ ਵਿੱਚ ਬੱਚੇ ਆ, ਬਲੱਡ ਰਿਲੇਸ਼ਨ 'ਚ ਹੈ ਜਾਂ ਪਿੰਡ ਵਿੱਚ ਇੱਕ ਦੂਜੇ ਨਾਲ ਰਹਿੰਦੇ ਆ ਜਾਂ ਮੁਹੱਲੇ ਦਾ ਕਿਸੇ ਵੀ ਮੁਹੱਲੇ ਦਾ, ਉਹ ਆਪਸ ਵਿੱਚ ਨਹੀਂ ਮੈਰਿਜ ਕਰਦੇ। ਕੋਰਟ ਉਹਨਾਂ ਨੂੰ ਇਜਾਜ਼ਤ ਦਿੰਦਾ ਹੈ, ਮੰਨ ਲਓ love marriage, ਤਾਂ ਪਿੰਡ love marriage ਦੇ ਅਗੇਂਸਟ ਬਿਲਕੁਲ ਵੀ ਨਹੀਂ ਹੈਗਾ। ਪਿੰਡ ਅਗੇਂਸਟ ਹੈਗਾ ਜਿਹੜਾ ਬਲੱਡ ਮੈਰਿਜ ਪਲੱਸ ਪਿੰਡ ਦਾ ਹੀ ਮੁੰਡਾ ਪਿੰਡ ਦੀ ਕੁੜੀ ਨਾਲ ਆਪਸ ਵਿੱਚ ਵਿਆਹ ਕਰਾਉਂਦਾ।
ਸਮਾਜ ਦੀ ਹਾਨੀ ਕਰਨ ਦੇ ਖਿਲਾਫ ਆ ਪਿੰਡ ਵੀ ਭਾਈ ਸਮਾਜਿਕ ਰਹੁ ਰੀਤਾਂ ਦੀ ਤਾਂ ਹਾਨੀ ਨਾ ਕਰੋ।
ਹਾਂ, ਆਪਣਾ ਜਿਹੜਾ ਵਿਰਸਾ ਉਹ ਇਹੋ ਜਿਹੀਆਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ। ਆਪਾਂ ਸਮਾਜਿਕ ਕਦਰਾਂ ਕੀਮਤਾਂ ਨੂੰ ਬਚਾਉਣ ਲਈ, ਰਿਸ਼ਤਿਆਂ ਨੂੰ ਬਚਾਉਣ ਲਈ ਇਹ ਫੈਸਲਾ ਲਿਆ ਗਿਆ। ਸੋ ਇਹ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਤੁਗਲਕੀ ਫਰਮਾਨ ਜਾਂ ਕਿਸੇ 'ਤੇ ਥੋਪਿਆ ਗਿਆ। ਸੋ ਪਿੰਡ ਪੱਧਰ 'ਤੇ ਜੋ ਠੀਕ ਲੱਗਿਆ, ਸਿਆਣਾ ਬਜ਼ੁਰਗ ਹੈ, ਜਿੱਦਾਂ ਆਪਾਂ ਪੁਰਾਣੀਆਂ ਕਹਾਵਤਾਂ ਹੁੰਦੀਆਂ ਸੀ, ਤੁਸੀਂ ਆਪ ਸੁਣਦੇ ਆ, ਸਮਝਦੇ ਆ ਕਿ ਪੰਜਾਬ ਜਿੱਦਾਂ ਕਹਿੰਦੇ ਸੀ ਤੁਸੀਂ ਵੀ ਧੀਆਂ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜੋ ਸਾਨੂੰ ਇਹੋ ਜਿਹੇ ਕੰਮਾਂ ਦੇ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦਾ।
ਕਈ ਬੰਦੇ ਕਹਿੰਦੇ ਨਾ ਅੱਜ ਕੱਲ੍ਹ ਫੈਮਿਨਿਜ਼ਮ ਚੱਲ ਰਿਹਾ, ਔਰਤਾਂ ਕਹਿੰਦੀਆਂ ਸਾਨੂੰ ਆਪਣੀ ਆਜ਼ਾਦੀ ਚਾਹੀਦੀ ਆ। ਅਜਿਹੇ ਕੰਮਾਂ ਦੇ ਵਿੱਚ ਵੀ ਉਹ ਕਹਿੰਦੇ ਆ ਵੀ ਇਹਨਾਂ ਦੀ ਤਾਂ ਪੁਰਾਣੀ ਸੋਚ ਆ, ਇਹਨਾਂ ਦੀ ਤਾਂ ਰੂੜੀਵਾਦੀ ਸੋਚ ਆ, ਇਹ ਪੁਰਾਣੇ ਖਿਆਲਾਂ ਦੇ ਲੋਕ ਆ, ਇਹ ਆਪਣੀਆਂ ਗੱਲਾਂ ਸਾਡੇ ਤੇ ਥੋਪਣਾ ਚਾਹੁੰਦੇ ਆ। ਔਰਤਾਂ ਵੀ ਕਹਿੰਦੀ ਆਜ਼ਾਦੀ ਦੇ ਨਾਂ ਤੇ ਵੀ ਸਾਨੂੰ ਤਾਂ ਖੁੱਲ੍ਹ ਚਾਹੀਦੀ ਆ। ਇਹਨਾਂ ਗੱਲਾਂ ਨੂੰ ਸ਼ਾਇਦ ਉਹ ਲੋਕ ਵੀ ਸਰਾਉਣ ਵੀ ਤਾਂ ਕੀ ਹੋ ਗਿਆ ਜੇ ਕਰਾ ਲਿਆ, ਉਹਨਾਂ ਦੀ ਆਪਣੀ ਆਜ਼ਾਦੀ ਭਾਈ।
ਨਹੀਂ, ਦੇਖੋ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆਈ ਹੈ। ਸਾਡੇ ਪਿੰਡ ਦੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਨੇ ਵੀ ਮਤਲਬ ਇਸ ਮਤੇ ਨੂੰ ਪੂਰਾ ਸਹਿਯੋਗ ਦਿੱਤਾ, ਬਜ਼ੁਰਗਾਂ ਨੇ ਵੀ ਸਹਿਯੋਗ ਦਿੱਤਾ, ਆਸੇ ਪਾਸੇ ਦੇ ਇਲਾਕੇ 'ਚੋਂ ਵੀ ਸਾਨੂੰ ਪੋਜ਼ੀਟਿਵਿਟੀ ਮਿਲੀ ਹੈ। ਸੋ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਖੁੱਲ੍ਹ ਹੈ, ਚਲੋ ਕਾਨੂੰਨ ਨੇ ਖੁੱਲ੍ਹ ਦਿੱਤੀ ਹੈ, ਹੋਰ ਪਾਸੇ ਪਿੰਡ ਦੇ ਵਿੱਚ ਆਪਾਂ ਜਾ ਸਕਦੇ ਹਾਂ ਜਾਂ ਕੁਛ ਕਰ ਸਕਦੇ ਹਾਂ, ਪਰ ਜਿਹੜਾ ਰਿਸ਼ਤਾ ਹੈ ਘੱਟੋ ਘੱਟ ਆਪਾਂ ਬਲੱਡ ਰਿਲੇਸ਼ਨ 'ਚ ਇੱਦਾਂ ਦਾ ਮਤਲਬ ਕਾਨੂੰਨ ਲੈ ਕੇ ਆਈਏ ਵੀ ਬਲੱਡ ਰਿਲੇਸ਼ਨ 'ਚ ਇੱਕੋ ਪਿੰਡ ਵਿੱਚ ਇੱਕ ਧੀ ਦਾ ਵਿਆਹ ਕਰਨਾ, ਮਤਲਬ ਕਿ ਇੱਥੇ ਤਾਂ ਇਹਦੀ ਤਾਂ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਮਤਲਬ ਇਹ ਹੈ ਨਹੀਂ ਅਣਹੋਣੀ ਘਟਨਾ। ਕੱਲ੍ਹ ਨੂੰ ਜੇ ਬੱਚੇ ਮੰਨ ਲਓ ਪਿੰਡ ਵਿੱਚ ਵਾਪਸ ਆਉਂਦੇ ਹੈ, ਕੋਈ ਪਿੰਡ ਦੇ ਵਿੱਚ ਅਣਖ ਦੀ ਖਾਤਰ ਆਹਮਣੋ ਸਾਹਮਣੇ ਹੁੰਦੇ ਆ, ਕੋਈ ਇਹੋ ਜਿਹਾ ਤਣਾਅ ਜਾਂ ਇਹੋ ਜਿਹੀ ਘਟਨਾ ਨਾ ਹੋਵੇ ਜਿਸ ਨਾਲ panchayat ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਸ਼ਰਮਸ਼ਾਰ ਹੋਣਾ ਪਵੇ।
ਹੁਣ ਵਾਪਸ ਆ ਨਹੀਂ ਸਕਦਾ ਪਿੰਡ 'ਚ, ਉਹ ਵੜੂਗਾ ਹੁਣ ਜਾਂ
ਨਹੀਂ? ਹੁਣ ਤਾਂ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਮਤਲਬ ਕਿ ਉਹਨੂੰ ਦੇਖਣਾ ਚਾਹੀਦਾ ਹੈ। ਉਹਨਾਂ ਦੇ ਮਾਪਿਆਂ ਨੇ ਵੀ ਬੇਦਖਲ ਕਰਤਾ ਪੂਰੀ ਪ੍ਰੋਪਰ ਤਰੀਕੇ ਦੇ ਨਾਲ।
ਜੇ ਆ ਗਿਆ ਬਈ ਪਿੰਡ 'ਚੋਂ ਦੁਬਾਰਾ ਆਉਂਦਾ ਫੇਰ?
ਜੇ ਦੁਬਾਰੇ ਵਾਪਸ ਆਉਂਦਾ ਤਾਂ ਆਪਾਂ ਪਿੰਡ ਪੱਧਰ 'ਤੇ ਉਹਨੂੰ ਦੁਬਾਰਾ ਫਿਰ ਬੇ ਵਾਪਸ ਕਰਾਂਗੇ, ਕਿਉਂਕਿ ਇੰਨੀ ਕੁ ਤਾਂ ਉਹਨੂੰ ਆਪਣੇ ਆਪ 'ਚ ਵੀ ਸ਼ਰਮ ਚਾਹੀਦੀ ਹੈ ਜੇ ਵਾਪਸ ਵੀ ਸਾਹਮਣੇ ਆਉਣ ਦੀ ਬਜਾਏ ਤਾਂ ਆਪਾਂ ਵੀ, ਮੈਂ ਉਹਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਚਲੋ ਜਿੱਥੇ ਹੈਗੇ ਆ ਰਾਜੀ ਖੁਸ਼ੀ ਆਪਣੇ ਘਰੇ ਰਹਿਣ, ਬਟ ਇੰਨਾ ਕੁ ਤਾਂ ਕਦਰਾਂ ਕੀਮਤਾਂ ਉਹਨਾਂ ਨੂੰ ਇੰਨੀ ਕੁ ਤਾਂ ਕਦਰ ਚਾਹੀਦੀ ਹੈ। ਚਲੋ ਗਲਤੀ ਕਰਤੀ ਹੈ, ਪਰ ਆਪਣੇ ਮਾਂ ਬਾਪ ਦੇ ਜਾਂ ਪਿੰਡ ਦੇ ਸਾਹਮਣੇ ਤਾਂ ਬਿਲਕੁਲ ਨਾ ਆਉਣ।
ਬਈ ਇਹਨੂੰ ਗਲਤੀ ਕਹੋਗੇ ਹੁਣ ਤੁਸੀਂ ਕਿ ਗੁਨਾਹ ਕਹੋਗੇ?
ਇਹ ਦੇਖੋ, ਹੁਣ ਆਪਾਂ ਅਲੱਗ-ਅਲੱਗ ਤਰੀਕੇ ਦੇ ਨਾਲ ਕਹਿ ਸਕਦੇ ਹਾਂ, ਇਹਨੂੰ ਗੁਨਾਹ ਵੀ ਕਹਿ ਸਕਦੇ ਹਾਂ, ਬੱਚੀ ਦੀ ਗਲਤੀ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਕਿਸੇ ਨਾਲ ਵੀ ਹੋ ਸਕਦੀ ਹੈ ਘਟਨਾ ਇੱਦਾਂ ਦੀ ਹੈ। ਸੋ ਅੱਜ ਕੱਲ੍ਹ ਜਿੱਦਾਂ ਸਮਾਜ ਹੈ ਜਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋ ਕਿਸ ਕੋਈ ਚੀਜ਼ਾਂ ਪੱਖ 'ਚ ਵੀ ਨੇ, ਕੁਝ ਉਹਨਾਂ ਦੇ ਮਤਲਬ ਨੈਗੇਟਿਵ ਵੀ ਜਾਂਦੀਆਂ ਨੇ। ਸੋ ਇੱਦਾਂ ਦੇ ਮਤਲਬ ਕਿ ਇਹ ਚੀਜ਼ਾਂ ਨੇ ਸਾਰੀਆਂ ਜੋ ਇਹਨਾਂ ਨੂੰ ਜੇ ਆਪਾਂ ਵਾਚਦੇ ਹਾਂ ਤਾਂ ਗਲਤੀ ਅਤੇ ਗੁਨਾਹ ਮੈਨੂੰ ਲੱਗਦਾ ਵੀ ਦੋਨੋਂ ਇੱਕੋ ਜਿਹੇ ਜਾਪਦੇ ਆ ਦੇਖਣ ਨੂੰ।
ਹੂੰ ਜਦੋਂ ਮਾਮੇ ਦੀ ਕੁੜੀ ਨਾਲ ਕੱਢ ਕੇ ਤੁਸੀਂ ਕਹਿੰਦੇ ਲੈ ਆਇਆ, ਤਾਂ ਉਦੋਂ ਕਿਸੇ ਨੇ ਕੁਛ ਨਹੀਂ ਸੀ ਕਿਹਾ?
ਨਾ ਕਹਿਣਾ ਕਿਹਨੇ ਤਾਂ ਆਪਣੇ ਮਾਮੇ ਦੀ ਕੁੜੀ ਕ- ਕੱਢ ਲਿਆ ਆਪਣੇ ਘਰਾਂ, ਉਹਦੀ ਮ- ਬੁੜੀ ਵੀ ਉੱਥੇ ਹੀ ਰਹਿੰਦੀ ਆ, ਆਪ ਵੀ ਉੱਥੇ ਹੀ ਰਹਿੰਦੀ। ਕਹਿਣਾ ਕਿਹਨੇ ਤਾਂ ਉਹਨੇ ਭੈਣਾਂ ਨੇ ਨਹੀਂ ਕੁਛ।
ਨਹੀਂ, ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ, ਕਈ ਜਿਹੜੀਆਂ ਰੋਹ ਰੀਤਾਂ ਨਾ, ਉਹ ਆਪਣੀ ਕਜ਼ਨ ਦੇ ਨਾਲ ਵਿਆਹ ਕਰਨ ਦੀ ਇਜਾਜ਼ਤ ਦਿੰਦੀਆਂ। ਕੋਈ ਉਹ ਪਰਿਵਾਰ ਤਾਂ ਨਹੀਂ ਹੈਗਾ ਉਹ ਉਹ ਉਸ ਫਿਰਕੇ ਨਾਲ ਸੰਬੰਧਿਤ ਜਾਂ ਉਸ ਧਰਮ ਦੇ ਨਾਲ ਜਾਂ ਉਸ ਕਮਿਊਨਿਟੀ ਨਾਲ ਸੰਬੰਧਿਤ ਵੀ ਚਲੋ ਉਹ ਉਹਨਾਂ ਨੂੰ ਇਜਾਜ਼ਤ ਦਿੰਦਾ ਹੋਵੇ ਇਸ ਗੱਲ ਦੀ?
ਦੇਖੋ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ, ਹੁਣ ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ। ਤਾਂ ਉਹ ਸੋ- ਸੋਚ ਹੁੰਦੀ ਆ ਆਪਣੀ, ਹਾਂ ਵੀ ਮੇਰੇ ਮਾਮੇ ਦੀ ਕੁੜੀ ਆ। ਇਹ ਤਾਂ ਉਹਨੂੰ ਆਪਣੇ ਆਪ ਤੇ ਚਾਹੀਦੀ ਨਾ, ਉਹਦੀ ਮਾਂ ਉੱਥੇ ਤੇ ਨਹੀਂ ਆਈ ਹੈ। ਫਿਰ ਉਹਨੂੰ ਆਪਣੇ ਆਪ ਤੇ ਸੋਚ ਚਾਹੀਦੀ ਮੇਰੇ ਮਾਮੇ ਦੀ ਕੁੜੀ ਆ ਵੀ ਇਹ। ਹੂੰ।
ਮੈਂ ਸਿੱਖਾਂ ਦੇ ਪਰਿਵਾਰ ਚੋਂ ਹੀ ਸੀ ਵੈਸੇ ਉਹ ਆਪਣਾ ਧਾਰਮਿਕ ਤੌਰ ਤੇ?
ਮੱਝ ਵੀ ਸਿੱਖਦੇ ਹਾਂ।
ਅੱਛਾ।
ਹਾਂ।
ਹੂੰ ਤੋਂ ਪਹਿਲਾਂ ਇਹ ਕਰਤੂਤ ਕਰੀ ਤੇ ਹੁਣ ਆਹ ਕਰ ਗਏ, ਕਲਖ ਮਲ ਗਿਆ ਫਿਰ ਆਪਣੇ ਇਤਿਹਾਸ ਤੇ ਜਾਂ ਪਿੰਡ ਦੀ ਵਿਰਾਸਤ ਤੇ।
ਆ ਕਰ ਗਿਆ, ਹਾਂ। ਕੁੜੀ ਲੱਗੀ ਹੋਈ ਸੀ ਉਦੋਂ, ਮੈਂ ਕੈਂਸਰ ਹਸਪੀਟਲ ਮਾ ਲੱਗੀ ਹੋਈ ਸੀ ਕੁੜੀ, ਉੱਥੇ ਤੇ ਲੈ ਗਿਆ। ਹੂੰ।
ਸੋ ਬਿਲਕੁਲ ਇਹ ਘਟਨਾ ਆਪਣੇ ਆਪ ਦੇ ਵਿੱਚ ਬੜੀ ਸ਼ਰਮਨਾਕ ਹੈ। ਹਾਲਾਂਕਿ ਪਿੰਡ ਨੇ ਮਤਾ ਪਾਇਆ, ਇਹ ਮਤਾ ਪਾਉਣਾ ਕੋਈ ਸੌਖੀ ਗੱਲ ਵੀ ਨਹੀਂ ਹੁੰਦੀ। ਅਜਿਹੀਆਂ ਕਰਤੂਤਾਂ ਜਾਂ ਅਜਿਹੇ ਕਾਰਨਾਮੇ ਐਕਸਪੈਕਟ ਵੀ ਨਹੀਂ ਕੀਤੇ ਜਾਂਦੇ ਹੁੰਦੇ, ਉਮੀਦ ਵੀ ਨਹੀਂ ਹੁੰਦੀ ਇਹਨਾਂ ਗੱਲਾਂ ਦੀ ਵੀ ਇੱਦਾਂ ਕਦੀ ਹੋ ਸਕਦਾ। ਜਦੋਂ panchayat ਬਣੀ ਹੋਊਗੀ, ਉਹਨਾਂ ਨੇ ਨਹੀਂ ਸੋਚਿਆ ਹੋਣਾ ਵੀ ਸਾਨੂੰ ਅਜਿਹੇ ਮਤੇ ਪਾਣੇ ਪਊਗੇ। ਪਰ ਕਿੱਧਰ ਜਾ ਰਿਹਾ ਸਮਾਜ? ਗਰਕਦੇ ਜਾ ਰਹੇ ਹਾਂ। ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਦਰਗਾਹ ਹੈ manakpur sharif ਦੇ ਵਿੱਚ ਹਜ਼ਰਤ ਹਾਫਿਜ਼ ਮੁਹੰਮਦ ਮੂਸਾ ਸਾਹਿਬ ਚਿਸ਼ਤੀ ਸਾਬਰੀ, ਜਿਨ੍ਹਾਂ ਦੀ ਦਰਗਾਹ ਦੇ ਉੱਤੇ ਇੱਥੇ ਮੇਲੇ ਵੀ ਲੱਗਦੇ ਆ। ਤੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੇ ਕੋਈ ਮਜ਼ਹਬ ਅਜਿਹੀਆਂ ਚੀਜ਼ਾਂ ਨਹੀਂ ਸਿਖਾਉਂਦਾ। ਮਜ਼ਹਬ ਸਿਖਾਉਂਦਾ ਸ਼ਰਮ, ਹਯਾ, ਮਜ਼ਹਬ ਸਿਖਾਉਂਦੇ, ਧਰਮ ਸਿਖਾਉਂਦੇ ਆ ਪਰਦਾ, ਵਿਰਸਾ ਵਿਰਾਸਤ ਸਿਖਾਉਂਦਾ ਇੱਕ ਦੂਜੇ ਦੀ ਇੱਜ਼ਤ ਕਰਨਾ, ਇੱਜ਼ਤਾਂ ਦੀ ਰਖਵਾਲੀ ਕਰਨਾ, ਨਾ ਕਿ ਇੱਜ਼ਤਾਂ ਨੂੰ ਤਾਰ ਤਾਰ ਕਰਨਾ। ਪਰ ਇਹ ਪੰਜਾਬ ਦੇ ਵਿੱਚ ਅਜਿਹਾ ਜਾਂ ਕਹਿ ਲਓ ਦੋਗਲੀਆਂ ਨਸਲਾਂ ਕਿੱਥੋਂ ਆ ਗਈਆਂ, ਇਹ ਦੋਗਲਾਪਣ ਕਿੱਥੋਂ ਆ ਗਿਆ, ਪੰਜਾਬ ਦਾ ਖੂਨ ਇਹ ਚਿੱਟਾ ਕਿਉਂ ਹੁੰਦਾ ਜਾ ਰਿਹਾ, ਕਿਹੜਾ ਇਹਦੇ ਵਿੱਚ ਆ ਕੇ ਆਪਣਾ ਹਸਤਕਸ਼ੇਪ ਕਰ ਗਿਆ ਆ ਕੇ, ਕਿਹੜਾ ਇਹਨੂੰ ਸੰਨ ਲਾ ਗਿਆ ਆ ਕੇ, ਇਹ ਗੱਲਾਂ ਕਿਉਂ ਆ ਰਹੀਆਂ, ਬੜਾ ਸੋਚਣ ਦਾ ਵਿਸ਼ਾ। ਪਰ ਪਿੰਡ ਦੀ panchayat ਨੇ ਹਾਲਾਂਕਿ ਇੱਕ ਮਤਾ ਪਾਇਆ, ਇੱਕ ਪਹਿਲ ਕੀਤੀ ਆ, ਪਰ ਬਹੁਤ ਸਾਰੇ ਲੋਕਾਂ ਨੇ ਇਹਨੂੰ ਪ੍ਰਚਾਰਿਆ ਵੀ ਇਸ ਤਰ੍ਹਾਂ ਹੈ ਵੀ ਪਿੰਡ ਤਾਂ ਜੀ ਇੱਕ ਪ੍ਰੇਮ ਵਿਆਹ ਦੇ ਖਿਲਾਫ ਹੋ ਗਿਆ। ਹਾਲਾਂਕਿ ਇਹ ਪ੍ਰੇਮ ਵਿਆਹ ਨਹੀਂ, ਇਹ ਸੋਚਣ ਦਾ ਡੂੰਘਾ ਵਿਸ਼ਾ ਹੈ ਕਿ ਕੀ ਅਜਿਹੇ ਪ੍ਰੇਮ ਵਿਆਹ ਸੰਭਵ ਹੈ? ਜੇ ਇਹ ਕੁਝ ਪੰਜਾਬ ਦੇ ਪਿੰਡਾਂ ਦੇ ਵਿੱਚ ਹੋਣ ਲੱਗ ਗਿਆ ਤਾਂ ਫਿਰ ਆਪਣੇ ਗੁਆਂਢੀਆਂ ਤੋਂ ਵੀ ਜਾਂ ਆਪਣੇ ਘਰਦਿਆਂ ਤੋਂ ਵੀ ਹੁਣ ਉੱਚੀਆਂ ਵਾੜਾਂ ਲਾ ਕੇ ਰੱਖਣਾ ਪਊਗਾ। ਅੱਗੇ ਕਹਿੰਦੇ ਸੀ ਬੇਰੀ ਦੇ ਨਾਲ ਤੁਲਨਾ ਕੀਤੀ ਜਾਂਦੀ ਸੀ, ਜੇ ਪਿਓ ਦੀ ਪੱਗ ਨੂੰ ਉਹਦੇ ਹੀ ਕੰਡੇ ਛੋਹਣ ਤਾਂ ਬੜੀ ਮਾੜੀ ਗੱਲ ਮੰਨੀ ਜਾਂਦੀ ਸੀ। ਇੱਕ ਸਮਾਂ ਸੀ ਕਿ ਧੀਆਂ ਨੂੰ ਲੋਕ ਕੁੱਖਾਂ ਦੇ ਵਿੱਚ ਹੀ ਮਾਰਦੇ ਸੀ। ਗੱਲਾਂ ਇਹੀ ਫਿਰ ਆਉਂਦੀਆਂ ਸੀ ਸਾਹਮਣੇ ਕਿ ਕਿਤੇ ਧੀਆਂ ਪਿਓ ਦੀ ਪੱਗ ਨੂੰ ਦਾਗੀ ਨਾ ਕਰ ਜਾਣ, ਇਸ ਕਰਕੇ ਇਹ ਕਾਰਨਾਮੇ ਹੁੰਦੇ, ਦੋਸ਼ ਕਿਤੇ ਨਾ ਕਿਤੇ ਉੱਥੇ ਜਾਂਦਾ ਸੀ। ਇਸ ਡਰੋਂ ਹੀ ਲੋਕ ਇਹ ਕੁਝ ਕਰਦੇ ਸੀ। ਹਾਲਾਂਕਿ ਉਹ ਚੀਜ਼ਾਂ ਜਸਟੀਫਾਈਡ ਨਹੀਂ ਆ, ਧੀਆਂ ਨੂੰ ਜਨਮ ਦੇਣ ਦਾ ਅਧਿਕਾਰ ਆ, ਪਰ ਜਦੋਂ ਧੀਆਂ ਜਾਂ ਅਜਿਹੇ ਨਿਕੰਮੇ ਪੁੱਤ, ਹੁਣ ਨਿਕੰਮੇ ਸ਼ਬਦ ਵਰਤਾਂਗੇ, ਜਿਨ੍ਹਾਂ ਨੇ ਰਿਸ਼ਤਿਆਂ ਦੀ ਵੀ ਕਦਰ ਨਹੀਂ ਕਰੀ, ਕਦੇ ਮਾਮੇ ਦੀ ਕੁੜੀ ਲਿਆਂਦੀ ਤੇ ਹੁਣ ਭਤੀਜੀ ਨੂੰ ਭਜਾ ਕੇ ਲੈ ਗਿਆ, ਤੇ ਅਜਿਹੇ ਨਿਕੰਮੇ ਪੁੱਤ ਤੇ ਅਜਿਹੀਆਂ ਧੀਆਂ ਜੇ ਪਿੰਡਾਂ ਦੇ ਵਿੱਚ ਜਨਮ ਲੈਣਗੀਆਂ ਤਾਂ ਸਾਡਾ ਵਿਰਸਾ, ਸਾਡੀ ਵਿਰਾਸਤ, ਸਾਡਾ ਸੱਭਿਆਚਾਰ ਕਿੱਥੇ ਜਾਊਗਾ, ਪੰਜਾਬ ਦਾ ਕੀ ਬਣੂਗਾ, ਕਿੱਧਰ ਅਸੀਂ ਜਾ ਰਹੇ ਹਾਂ? ਬੜੇ ਵੱਡੇ ਸਵਾਲ ਆ, ਸੋਚਣ ਦੀ ਲੋੜ ਆ। ਤੇ ਤੁਸੀਂ ਇਸ ਪੂਰੇ ਮਸਲੇ ਬਾਰੇ ਕੀ ਸੋਚਦੇ ਹੋ ਤੇ ਇਸ ਪਿੰਡ ਦੀ panchayat ਨੇ ਜੋ ਫੈਸਲਾ ਲਿਆ ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.